ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਿਆਰ ਵਿੱਚ ਗੱਜ ਕੇ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਉਸ ਗੁਰੂ ਤੋਂ ਕੁਰਬਾਨ ਜਾਈਏ ਜਿਸ ਗੁਰੂ ਨੇ ਤਿਉਹਾਰ ਮਨਾਉਣ ਦੀ ਜਾਂਚ ਵੀ ਸਿਖਾ ਦਿੱਤੀ। ਬਹੁਤ ਸੰਸਾਰ ਵਹਿਮਾਂ ਭਰਮਾਂ ਵਿੱਚ ਫਸਿਆ ਪਿਆ ਸੀ। ਵੀਰਵਾਰ ਕੱਪੜੇ ਨਹੀਂ ਧੋਣੇ, ਮੰਗਲਵਾਰ ਨਹੁੰ ਨਹੀਂ ਕੱਟਣੇ, ਸ਼ਨੀਵਾਰ ਸਿਰ ਨਹੀਂ ਨਹਾਉਣਾ। ਇਹਨਾਂ ਸਾਰੀਆਂ ਵਾਰਾਂ ਦਾ ਜ਼ਿਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ। ਮਹਾਰਾਜ ਜੀ ਨੇ ਉਹਨਾਂ ਭੁੱਲੀਆਂ ਨੂੰ ਸਹੀ ਮਾਰਗ ਦਿਖਾਇਆ। ਕੋਈ ਵੀ ਵਾਰ ਮਾੜਾ ਨਹੀਂ। ਜਿਸ ਦਿਨ ਤੂੰ ਨਿਤਨੇਮ ਨਹੀਂ ਕੀਤਾ, ਆਪਣੇ ਗੁਰੂ ਨੂੰ ਯਾਦ ਨਹੀਂ ਕੀਤਾ, ਉਹ ਦਿਨ ਤੇਰੇ ਲਈ ਮਾੜਾ ਹੈ। ਵਾਰ ਨਹੀਂ ਕੋਈ ਮਾੜਾ ਜੇ ਤੂੰ ਨਾਮ ਨਾਲ ਜੁੜਿਆ। ਇਹ ਜਿੰਨੇ ਦੇਵੀ ਦੇਵਤੇ ਨੇ ਜਾਂ ਪੀਰ ਪੈਗੰਬਰ ਨੇ, ਇਹ ਕੋਈ ਜੀਵ ਦਾ ਮਾੜਾ ਨਹੀਂ ਕਰਦੇ। ਜੇ ਤੇਰੇ ਕੋਲ ਨਾਮ ਨਹੀਂ, ਤੂੰ ਨਿਤਨੇਮ ਕੀਤਾ ਹੈ ਤੇ ਫਿਰ ਸਾਰਾ ਦਿਨ ਤੇਰੇ ਕਿਸੇ ਕੰਮ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ। ਤੇਰੇ ਦਿਨ ਦੇ ਸਾਰੇ ਕਾਰਜ ਗੁਰੂ ਸਾਹਿਬ ਆਪ ਸਵਾਰਨਗੇ ਤੇ ਹਰ ਥਾਂ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।